ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਤੁਹਾਡੇ ਕੋਲ ਆਪਣੀ ਹਰ ਇੱਕ ਵੀਡੀਓ ਟਾਈਮ ਸਿਰ ਪਹੁੰਚ ਸਕੇ। ਜਾਨਵਰ ਆਪਾਂ ਛੱਡ ਲਏ ਸੀ ਦੋਸਤੋ, ਸਵੇਰ ਦਾ ਟਾਈਮ ਆ, ਤਕਰੀਬਨ ਦਸ ਵੱਜ ਚੁੱਕੇ ਨੇ। ਤੇ ਸੂਰਜ ਅੱਜ ਨਿਕਲਿਆ ਨਹੀਂ, ਮੌਸਮ ਠੰਡਾ, ਬੱਦਲਵਾਈ ਦਾ ਜਿਹੜਾ ਮੌਸਮ ਹੋਇਆ ਪਿਆ ਹੈਗਾ। ਫੀਡ ਇਹਨਾਂ ਨੂੰ ਆਪਾਂ ਨੇ ਪਾਤੀ ਸੀ। ਸੋ ਇੱਧਰ ਆਪਣੇ ਕਬੂਤਰ ਫਿਰਦੇ ਨੇ। ਦੋਸਤੋ, ਜਿਹੜੀ ਅੱਜ ਆਪਾਂ ਗੱਲਬਾਤ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਉਹ ਗੱਲਬਾਤ ਇਹ ਹੈ ਕਿ ਇਹਨਾਂ ਨੂੰ ਆਪਾਂ ਗ੍ਰੀਨ ਫੀਡ ਕਿਵੇਂ ਬਣਾ ਕੇ ਪਾ ਸਕਦੇ ਹਾਂ। ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਅੱਗੇ ਜਿਹੜਾ ਗਰਮੀਆਂ ਦਾ ਮੌਸਮ ਆ, ਤਾਂ ਆਪਾਂ ਇਹਨੂੰ ਹਰਾ ਚਾਰਾ ਜਾਂ ਕੀ ਗ੍ਰੀਨ ਫੀਡ ਕੀ ਹੁੰਦੀ ਆ, ਉਹ ਤੁਹਾਨੂੰ ਪੂਰਾ ਇਹ ਵੀਡੀਓ 'ਚ ਸਮਝਾਵਾਂਗੇ। ਤੇ ਆਪਾਂ ਇਹਨਾਂ ਨੂੰ ਕਿਵੇਂ ਪਾ ਸਕਦੇ ਹਾਂ, ਕਿਹੜਾ ਉਹ 'ਚ ਆਪਾਂ ਨੇ ਪਾਊਡਰ ਐਡ ਕਰਨਾ ਗਾ, ਉਹ ਵੀ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ ਤੇ ਪੂਰੀ ਜਾਣਕਾਰੀ ਦਵਾਂਗੇ, ਤਾਂ ਜੋ ਆਪਣਾ ਜਿਹੜਾ ਫੀਡ ਦਾ ਖਰਚਾ ਘੱਟ ਸਕੇ। ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ, ਤੁਹਾਨੂੰ ਪੂਰੀ ਡਿਟੇਲ 'ਚ ਵੀਡੀਓ ਦੱਸਾਂਗੇ। ਦੋਸਤੋ, ਜਦੋਂ ਕੋਈ ਵੀ ਵੀਰ ਜਾਂ ਕੋਈ ਵੀ ਬੰਦਾ ਫਾਰਮਿੰਗ ਕਰਦਾ ਗਾ, ਖਾਸ ਕਰਕੇ ਆਪਾਂ ਅੱਜ ਪੋਲਟਰੀ ਫਾਰਮਿੰਗ ਦੀ ਗੱਲ ਕਰਾਂਗੇ, ਜਦੋਂ ਕੋਈ ਵੀ ਬੰਦਾ ਫਾਰਮਿੰਗ ਕਰਦਾ, ਉਹਦਾ ਇਹ ਟੀਚਾ ਹੁੰਦਾ ਕਿ ਆਪਾਂ ਘੱਟ ਤੋਂ ਘੱਟ ਖਰਚੇ ਵਿੱਚ ਜ਼ਿਆਦਾ ਪ੍ਰੋਫਿਟ ਕਿਵੇਂ ਲੈ ਸਕਦੇ ਹਾਂ, ਫੇਰ ਹੀ ਆਪਾਂ ਇੱਕ ਸਫਲ ਫਾਰਮਰ ਬਣਦੇ ਹਾਂ। ਸੋ ਜੇਕਰ ਤੁਸੀਂ ਵੀ ਘੱਟ ਖਰਚੇ ਤੋਂ ਜ਼ਿਆਦਾ ਪ੍ਰੋਫਿਟ ਲੈਣਾ ਚਾਹੁੰਦੇ ਹੋ, ਮਤਲਬ ਕਿ ਘੱਟ ਖਰਚਾ ਕਰਕੇ ਪ੍ਰੋਫਿਟ ਜ਼ਿਆਦਾ ਲੈਣਾ ਚਾਹੁੰਦੇ ਹੋ, ਤਾਂ ਇਹ ਤੁਹਾਡੇ ਲਈ ਵੀਡੀਓ ਬਹੁਤ ਖਾਸ ਹੋਣ ਵਾਲੀ ਆ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਇਹ ਦੱਸਾਂਗੇ ਕਿ ਤੁਸੀਂ ਗ੍ਰੀਨ ਫੀਡ ਇਹਨਾਂ ਲਈ ਕਿਵੇਂ ਤਿਆਰ ਕਰ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹੁਣ ਫਰਵਰੀ ਦਾ ਜਿਹੜਾ ਮਹੀਨਾ ਉਹ ਲੰਘ ਚੁੱਕਿਆ, ਤਕਰੀਬਨ ਇੱਕ ਦੋ ਦਿਨ ਰਹਿ ਗਏ। ਅੱਗੇ ਜਿਹੜਾ ਮਾਰਚ, ਅਪ੍ਰੈਲ, ਮਈ ਜਿਹੜਾ ਗਰਮੀਆਂ ਦਾ ਸਮਾਂ ਆ ਰਿਹਾ, ਇਹਨਾਂ ਨੂੰ ਆਪਾਂ ਗ੍ਰੀਨ ਫੀਡ ਪਾ ਕੇ ਇਹਨਾਂ ਤੋਂ ਜ਼ਿਆਦਾ ਆਂਡੇ ਮੁਰਗੀਆਂ ਤੋਂ ਕਿਵੇਂ ਲੈ ਸਕਦੇ ਹਾਂ, ਗ੍ਰੀਨ ਫੀਡ ਕੀ ਹੁੰਦੀ ਆ, ਤੁਹਾਨੂੰ ਸਾਰੀ ਜਿਹੜੇ ਡਿਟੇਲ 'ਚ ਸਮਝਾਵਾਂਗੇ। ਸਸਤੀ ਵੀ ਪਊਗੀ ਤੁਹਾਨੂੰ ਤੇ ਜਿਹੜਾ ਆਂਡਿਆਂ ਦੀ ਪ੍ਰੋਡਕਸ਼ਨ ਵੀ ਵਧੂ ਉਹ ਚੀਜ਼ ਨਾਲ।
ਤੇ ਉਹਦੇ ਵਿੱਚ ਆਪਾਂ ਕਿਹੜਾ ਪਾਊਡਰ ਐਡ ਕਰਨਾ, ਉਹ ਵੀ ਤੁਹਾਨੂੰ ਵੀਡੀਓ 'ਚ ਡਿਟੇਲ 'ਚ ਪੂਰਾ ਦੱਸਾਂਗੇ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਵੀਡੀਓ ਬਹੁਤ ਖਾਸ ਹੋਣ ਵਾਲੀ ਹੈ ਦੋਸਤੋ। ਆਪਾਂ ਤੁਹਾਨੂੰ ਪਤਾ ਸਮੇਂ-ਸਮੇਂ ਤੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਜਿਹੜੀ ਆ ਲਿਆਉਂਦੇ ਰਹਿੰਦੇ ਆ। ਸੋ ਆਪਾਂ ਟਾਈਮ ਟਾਈਮ ਦੇ ਹਿਸਾਬ ਨਾਲ ਜਿਹੜੀ ਤੁਹਾਨੂੰ ਵੀਡੀਓ ਦਿੰਨੇ ਆ, ਜਿਹੜੇ ਟਾਈਮ ਤੇ ਜਿਹੜੇ ਵੀਡੀਓ ਦੀ ਲੋੜ ਹੁੰਦੀ ਆ। ਸੋ ਵੀਡੀਓ ਨਾਲ ਜਿਹੜਾ ਅੰਤ ਤੱਕ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਜਿਸ ਤਰ੍ਹਾਂ ਤੁਹਾਡੇ ਕੋਲ ਸੌ ਮੁਰਗੀ ਰੱਖੀ ਹੋਈ ਆ, ਸੌ ਮੁਰਗੀ ਰੱਖੀ ਹੋਈ ਆ ਤੁਹਾਡੇ ਕੋਲ, ਤੁਸੀਂ ਪੱਤ ਗੋਭੀ ਲੈ ਲੈਣੀ ਆ ਦਸ ਕੁ ਕਿਲੋ ਦੇ ਕਰੀਬ। ਜੇ ਗਿਆਰਾਂ ਕਿਲੋ ਵੀ ਹੋ ਜੂ, ਬਾਰਾਂ ਕਿਲੋ ਵੀ ਹੋ ਜੂ, ਤਾਂ ਵੀ ਤੁਸੀਂ ਫੀਡ ਹੀ ਤਿਆਰ ਕਰਨੀ ਹੈ ਇੱਕ, ਇਹ 'ਚ ਕੋਈ ਕੁਆਂਟੀਟੀ ਦਾ ਜ਼ਿਆਦਾ ਉਹ ਨਹੀਂ। ਤੇ ਜੇ ਤੁਸੀਂ ਪੰਦਰਾਂ ਕਿਲੋ ਪਾ ਸਕਦੇ ਹੋ ਤਾਂ ਪੰਦਰਾਂ ਕਿਲੋ ਵੀ ਪਾ ਦਿਓ, ਕੋਈ ਪ੍ਰੋਬਲਮ ਨਹੀਂ। ਸੋ ਤੁਸੀਂ ਨੇ ਲੈ ਲੈਣੀ ਹੈ ਦਸ ਕੁ ਕਿਲੋ ਗੋਭੀ, ਪੱਤ ਗੋਭੀ। ਦਸ ਕਿਲੋ ਪੱਤ ਗੋਭੀ ਜਿਹੜੀ ਲੈ ਕੇ ਉਹਨੂੰ ਆਪਾਂ ਚੰਗੀ ਤਰ੍ਹਾਂ ਕੱਟ ਲੈਣਾ। ਹੁਣ ਤੁਹਾਨੂੰ ਜਿਹੜਾ ਪੱਤ ਗੋਭੀ ਦਾ ਕੰਮ ਆ, ਮੁਰਗੀਆਂ ਤੇ ਕੰਮ ਕਿਵੇਂ ਕਰੂ, ਉਹ ਵੀ ਤੁਹਾਨੂੰ ਆਪਾਂ ਗੱਲਬਾਤ ਦੱਸਾਂਗੇ। ਜਿਹੜੀ ਦੋਸਤੋ ਪੱਤ ਗੋਭੀ ਹੁੰਦੀ ਆ, ਉਹ 'ਚ ਵਿਟਾਮਿਨ ਬਹੁਤ ਹੁੰਦੇ ਨੇਗੇ। ਉਹ ਵਿਟਾਮਿਨ ਹੁੰਦੇ ਨੇ ਜਿਹੜੇ ਵਿਟਾਮਿਨਾਂ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ। ਜਦੋਂ ਆਪਾਂ ਪੱਤ ਗੋਭੀ ਇਹਨਾਂ ਨੂੰ ਖਵਾਉਂਦੇ ਹਾਂ ਤਾਂ ਇਹਨਾਂ ਦੇ ਵਿਟਾਮਿਨ ਜਿਹੜੇ ਉਹ ਪੂਰੇ ਹੋ ਜਾਂਦੇ ਨੇ ਤੇ ਆਂਡੇ ਦੇਣ ਦੀ ਜਿਹੜੀ ਸਮਰੱਥਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਪੱਤ ਗੋਭੀ ਦਸ ਕਿਲੋ ਲੈ ਕੇ ਪ੍ਰੋਪਰ ਉਹਨੂੰ ਕੱਟ ਲਓ ਚੰਗੀ ਤਰ੍ਹਾਂ। ਕੱਟਣ ਤੋਂ ਬਾਅਦ ਉਹਨੂੰ ਦਸ ਕੁ ਮਿੰਟ ਜਿਹੜਾ ਧੁੱਪੇ ਰੱਖ ਲਓ। ਸਿਰਫ ਦਸ ਕੁ ਮਿੰਟ ਹੀ ਰੱਖਣੀ ਹੈ, ਜ਼ਿਆਦਾ ਨਹੀਂ ਰੱਖਣੀ। ਜਿਹੜਾ ਕੱਟ ਉਹ ਆਪਾਂ ਨੇ ਪ੍ਰੋਪਰ ਲੈਣੀ ਹੈ ਤਾਂ ਜੋ ਇਹ ਪ੍ਰੋਪਰ ਖਾ ਸਕਣ। ਬਰੀਕ ਬਰੀਕ ਜਿਹੜੇ ਟੁਕੜੇ ਕਰਨੇ ਆ ਜਿਹੜੇ ਆਸਾਨੀ ਨਾਲ ਖਾ ਸਕਣ। ਉਸ ਤੋਂ ਬਾਅਦ ਇਹਨੂੰ ਦਸ ਕੁ ਮਿੰਟ ਜਿਹੜਾ ਪੱਤ ਗੋਭੀ ਨੂੰ ਧੁੱਪੇ ਰੱਖਣਾ ਆਪਾਂ ਨੇ। ਜਦੋਂ ਦਸ ਕੁ ਮਿੰਟ ਉਹਨੂੰ ਧੁੱਪ ਲੱਗ ਗਈ ਤਾਂ ਜਿਹੜੀ ਉਹ 'ਚ ਨਮੀ ਆ ਜਾਂ ਪਾਣੀ ਆ ਕੁਛ ਵੀ, ਉਹ ਬਿਲਕੁਲ ਖਤਮ ਹੋ ਜਾਊਗਾ ਪ੍ਰੋਪਰ। ਉਹ ਆਪਾਂ ਕਿਉਂ ਖਤਮ ਕਰਨਾ, ਉਹ ਅੱਗੇ ਤੁਹਾਨੂੰ ਦੱਸਾਂਗੇ ਆਪਾਂ ਉਹ 'ਚ ਕਿਹੜਾ ਪਾਊਡਰ ਮਿਕਸ ਕਰਨਾ, ਤਾਂ ਕਰਕੇ ਉਹ ਜਿਹੜਾ ਪਾਣੀ ਖਤਮ ਕਰਨਾ ਆਪਾਂ ਨੂੰ ਪਊਗਾ ਹੀ ਪਊਗਾ। ਸੋ ਜਦੋਂ ਆਪਾਂ ਦਸ ਮਿੰਟ ਉਹਨੂੰ ਸੁਕਾ ਲਿਆ ਤਾਂ ਉਹ 'ਚ ਆਪਾਂ ਨੇ ਇੱਕ ਪਾਊਡਰ ਯੂਜ਼ ਕਰਨਾ, ਜਿਹੜਾ ਪਾਊਡਰ ਇਹਨਾਂ ਲਈ ਬਹੁਤ ਜ਼ਿਆਦਾ ਵਧੀਆ। ਉਹ ਪਾਊਡਰ ਦਾ ਨਾਮ ਹੈ ਲਿਕਸਨ। ਲਿਕਸਨ ਪਾਊਡਰ ਤੁਹਾਨੂੰ ਮਾਰਕੀਟ 'ਚੋਂ ਡਾਕਟਰ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜੂਗਾ। ਉਹਦਾ ਜਿਹੜਾ ਰੇਟ ਹੈਗਾ ਲਗਭਗ ਸੱਤਰ ਤੋਂ ਲੈ ਕੇ ਅੱਸੀ ਨੱਬੇ ਰੁਪਏ ਤੱਕ ਉਹਦਾ ਰੇਟ ਹੈਗਾ। ਫਿਰ ਜਿਹੜੀ ਉਹ ਤੁਸੀਂ ਦਸ ਕਿਲੋ ਗੋਭੀ ਕੱਟ ਕੇ ਸੁਕਾਈ ਹੈਗੀ, ਉਹ 'ਚ ਤੁਸੀਂ ਜਿਹੜਾ ਚੰਗੀ ਤਰ੍ਹਾਂ ਉਹਨੂੰ ਤੁਸੀਂ ਮਿਕਸ ਕਰ ਲੈਣਾ ਗਾ ਪਾਊਡਰ ਨੂੰ। ਉਹ ਕਿੰਨਾ ਪਾਉਣਾ, ਉਹ ਦੋਸਤੋ ਲਿਕਸਨ ਪਾਊਡਰ ਆ ਜਿਹੜਾ, ਉਹ ਅੱਧਾ ਚਮਚ ਪਾਉਣਾ ਤੁਸੀਂ ਨੇ ਲਗਭਗ ਦਸ ਕਿਲੋ ਗੋਭੀ 'ਚ। ਜੇ ਤੁਸੀਂ ਵੀਹ ਕਿਲੋ ਆ ਤਾਂ ਇੱਕ ਚਮਚ ਕਰ ਦਿਓ। ਆਪਾਂ ਤੁਹਾਨੂੰ ਦਸ ਕੁ ਕਿਲੋ ਗੋਭੀ ਜਿਹੜੀ ਫੀਡ ਬਣਾ ਰਹੇ ਹਾਂ ਉਹਦਾ ਦੱਸ ਰਹੇ ਹਾਂਗੇ। ਅੱਧਾ ਚਮਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗੋਭੀ ਨੂੰ ਆਪਾਂ ਹੱਥਾਂ ਨਾਲ ਵੀ ਕਰ ਸਕਦੇ ਹਾਂ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਹੱਥ ਆਪਣੇ ਗਿੱਲੇ ਨਾ ਹੋਣ ਤਾਂ ਕਿ ਆਪਣਾ ਜਿਹੜਾ ਪਾਊਡਰ ਪਾਇਆ ਉਹ ਹੱਥਾਂ ਨੂੰ ਨਾ ਲੱਗ ਜੇ, ਹੱਥ ਜਮਾਂ ਡਰਾਈ ਹੋਣ। ਉਧਰੋਂ ਆਪਣੀ ਗੋਭੀ ਬਿਲਕੁਲ ਸੁੱਕੀ ਆ ਤੇ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਜੇ ਆਪਾਂ ਫੀਡਰਾਂ 'ਚ ਫੀਡ ਦਿੰਦੇ ਆ, ਉਹ 'ਚ ਵੀ ਤੁਸੀਂ ਧਰ ਸਕਦੇ ਹੋਗੇ, ਖੁੱਲੇ ਖੋਲ ਕੇ ਮੂੰਹ ਫੀਡਰਾਂ ਦੇ, ਜਾਂ ਤੁਸੀਂ ਜਿਹੜੀ ਕਿਸੇ ਟਰੇ 'ਚ ਵੀ ਰੱਖ ਸਕਦੇ ਹੋ ਇਹਨਾਂ ਨੂੰ ਖਾਣ ਵਾਸਤੇ। ਸ਼ਰਤ ਇਹ ਹੈ ਕਿ ਦੋਸਤੋ ਉਹ ਥੱਲੇ ਨਹੀਂ ਆਪਾਂ ਨੇ, ਧਰਤੀ ਤੇ ਨਹੀਂ ਉਹ ਪਾਉਣੇ। ਜਦੋਂ ਆਪਾਂ ਧਰਤੀ ਤੇ ਉਹ ਖੰਡਿਆ ਦਾਂਗੇ, ਉਹ ਜਿਹੜਾ ਪਾਊਡਰ ਆ ਉਹ ਮਿੱਟੀ 'ਚ ਰਲ ਜੂਗਾ, ਉਹਦੇ ਨਾਲ ਬਿਲਕੁਲ ਵੀ ਇਹਨਾਂ ਨੂੰ ਫਾਇਦਾ ਨਹੀਂ ਹੋਣਾ। ਹੁਣ ਜਿਹੜਾ ਪਾਊਡਰ ਨੇ ਕੰਮ ਕਰਨਾ, ਉਹ ਤੁਹਾਨੂੰ ਦੱਸਦੇ ਆ ਕਿ ਕੀ ਕੰਮ ਕਰਨਾ ਉਹਨੇ। ਜਿਹੜਾ ਦੋਸਤੋ ਪਾਊਡਰ ਆ, ਉਹ ਇਹਨਾਂ ਨੂੰ ਬਿਮਾਰੀਆਂ ਤੋਂ ਲੜਨ ਦੀ ਸਮਰੱਥਾ ਦਿੰਦਾ ਗਾ ਬਹੁਤ ਜ਼ਿਆਦਾ। ਉਧਰ ਜਿਹੜਾ ਆਪਾਂ ਗੋਭੀ ਆ, ਉਹ 'ਚ ਵਿਟਾਮਿਨ, ਕੈਲਸ਼ੀਅਮ ਬਹੁਤ ਜ਼ਿਆਦਾ ਨੇਗੇ। ਜਿਹੜਾ ਲਿਕਸਨ ਪਾਊਡਰ ਆ, ਉਹ ਪਾਊਡਰ ਇਹਨਾਂ ਨੂੰ ਸਰਦੀ, ਜ਼ੁਕਾਮ, ਖਾਂਸੀ ਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਤੋਂ ਲੜਨ ਦੀ ਸਮਰੱਥਾ ਦਿੰਦਾ ਹੈ। ਸੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਫੀਡ ਬਣਾ ਕੇ ਇਹ ਪਾ ਸਕਦੇ ਹਾਂ। ਦੋਸਤੋ, ਜਿਹੜੀ ਆਪਣੀ ਦੂਸਰੀ ਫੀਡ ਆਪਾਂ ਲੇਅਰ ਅੰਡੇ ਵਾਲੀ ਫੀਡ ਇਹਨਾਂ ਨੂੰ ਪਾਉਣੇ ਆ, ਉਹਦਾ ਤਾਂ ਰੇਟ ਆਗਾ ਲਗਭਗ ਪੈਂਤੀ ਤੋਂ ਚਾਲੀ ਰੁਪਏ। ਪਰ ਜਿਹੜੀ ਆਪਾਂ ਇਹ ਗੋਭੀ ਕੱਟ ਕੇ ਇਹਨਾਂ ਨੂੰ ਪਾਵਾਂਗੇ, ਜਿਹਦਾ ਨਾਂ ਆਪਾਂ ਗ੍ਰੀਨ ਫੀਡ ਰੱਖਿਆ ਗਾ, ਉਹ ਗੋਭੀ ਲਗਭਗ ਦੋਸਤੋ ਅੱਠ ਤੋਂ ਦਸ ਰੁਪਏ ਕਿਲੋ ਆਪਾਂ ਨੂੰ ਮਿਲ ਜਾਂਦੀ ਹੈ। ਜੇਕਰ ਆਪਾਂ ਮੰਡੀ 'ਚ ਜਾਵਾਂਗੇ ਤਾਂ ਆਪਾਂ ਨੂੰ ਹੋਰ ਇਸ ਤਰ੍ਹਾਂ ਇੱਕ ਤਾਂ ਆਪਾਂ ਨੂੰ ਜਿਹੜਾ ਇਹ ਫੀਡ ਸਸਤੀ ਬਹੁਤ ਪੈ ਜੂਗੀ, ਜਿਹੜਾ ਦੂਸਰਾ ਉਹ ਇਹਨਾਂ ਤੋਂ ਵਿਟਾਮਿਨ, ਕੈਲਸ਼ੀਅਮ ਤੇ ਜਿਹੜਾ ਬਿਮਾਰੀਆਂ ਨਾਲ ਲੜਨ ਦੀ ਸਮਰੱਥਾ ਵੀ ਬਹੁਤ ਜ਼ਿਆਦਾ ਹੁੰਦੀ ਆ, ਉਹ ਵੀ ਇਹਨਾਂ ਨੂੰ ਸਾਰੀ ਘਾਟ ਪੂਰੀ ਹੋ ਜੂਗੀ। ਆਪਾਂ ਨੂੰ ਜਿਹੜਾ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜੂਗਾ ਦੋਸਤੋ। ਸੋ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਇਹ ਗ੍ਰੀਨ ਫੀਡ ਬਣਾ ਕੇ ਪਾ ਸਕਦੇ ਹੋ। ਦੋਸਤੋ, ਇਹ ਜਿਹੜਾ ਫਾਰਮੂਲਾ ਆਪਾਂ ਨੂੰ ਕਿਸੇ ਤੋਂ ਪਤਾ ਲੱਗਿਆ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ। ਆਪਾਂ ਜਿਹੜਾ ਇਹ ਫਾਰਮੂਲਾ ਯੂਜ਼ ਕਰ ਚੁੱਕੇ ਹਾਂ, ਆਪਾਂ ਨੂੰ ਬਹੁਤ ਵਧੀਆ ਜਿਹੜਾ ਰਿਜ਼ਲਟ ਮਿਲ ਰਿਹਾ। ਅੱਗੇ ਜਾ ਕੇ ਗਰਮੀਆਂ ਨੇ, ਗਰਮੀ 'ਚ ਆਪਾਂ ਨੂੰ ਇਹਨਾਂ ਨੂੰ ਹੋਰ ਵੀ ਕੁਝ ਪਾ ਸਕਦੇ ਹਾਂ ਤੇ ਇਦਾਂ ਵੀ ਜਿਹੜਾ ਗ੍ਰੀਨ ਫੀਡ ਇਹਨਾਂ ਨੂੰ ਪਾ ਸਕਦੇ ਹਾਂ। ਥੋੜਾ ਜਿਹਾ ਸਰਦੀਆਂ 'ਚ ਹੁੰਦਾ ਕਿ ਆਪਾਂ ਨੇ ਨਹੀਂ ਪਾਉਣੀ, ਪਰ ਗਰਮੀਆਂ 'ਚ ਇਹਨਾਂ ਨੂੰ ਪਾ ਸਕਦੇ ਹਾਂ। ਸੋ ਇਸ ਤਰ੍ਹਾਂ ਤੁਸੀਂ ਵੀ ਘੱਟ ਖਰਚੇ 'ਚ ਜਿਹੜਾ ਜ਼ਿਆਦਾ ਮੁਨਾਫਾ ਲੈ ਸਕਦੇ ਹੋ। ਸੋ ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਅਗਰ ਕਿਸੇ ਵੀਰ ਨੇ ਕਿਸੇ ਵਿਸ਼ੇ ਤੇ ਵੀਡੀਓ ਬਣਵਾਉਣੀ ਹੁੰਦੀ ਆ, ਉਹ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜਿਹੜੀ ਵੀਡੀਓ ਬਣਵਾ ਸਕਦੇ ਹੋ ਤੇ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਦੋਸਤੋ।
ਆਪਾਂ ਨੇ ਡਿਸਕ੍ਰਿਪਸ਼ਨ 'ਚ ਆਪਣਾ WhatsApp number ਦਿੱਤਾ ਹੋਇਆ, ਤੁਸੀਂ ਉਹ 'ਤੇ ਵੀ ਕੋਈ ਵੀ ਸਵਾਲ ਪੁੱਛ ਸਕਦੇ ਹੋ। ਆਪਾਂ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਦਵਾਂਗੇ ਜਿੰਨੀ ਆਪਾਂ ਨੂੰ ਨੌਲੇਜ ਹੈਗੀ ਆ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਜੀ।